ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ 15, 16 ਤੇ 17 ਜੁਲਾਈ 2024 ਪੰਜਾਬ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਦਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੇ ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖ ਲੈਂਦੇ ਜੀ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਅੱਜ 15 ਜੁਲਾਈ ਕੋਈ ਵੱਡੀਆਂ ਕਾਰਵਾਈਆਂ ਨਹੀਂ ਹਨ। ਤੁਸੀਂ ਇੱਕ ਬੈਲਟ ਦੇਖ ਸਕਦੇ ਹੋ, ਪੰਜਾਬ, ਹਰਿਆਣਾ ਅਤੇ ਯੂਪੀ ਦੀ ਇੱਕ ਜਿਹੜੀ ਬੈਲਟ ਹੈ, ਇਹਦੇ ਵਿੱਚ ਕੋਈ ਬੱਦਲਵਾਈ ਸਿਸਟਮ ਦਿਖਾਈ ਨਹੀਂ ਦੇ ਰਿਹਾ। ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿੱਚ ਤੁਹਾਨੂੰ ਇੱਕ ਮੀਂਹ ਦਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਅੱਜ ਗੱਲ ਕਰ ਲਈਏ 15 ਜੁਲਾਈ, ਪੰਜਾਬ ਦਾ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਵਾ। ਟੈਂਪਰੇਚਰ ਜਿਹੜੇ ਨੇ ਉਹ 35 ਤੋਂ 36, 37 ਡਿਗਰੀ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ ਜੀ। ਹਵਾਵਾਂ ਦਾ ਕੋਈ ਵੱਡਾ ਰੁੱਖ ਅੱਜ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕਰ ਲਈਏ ਅਗਰ ਮੀਂਹ ਕਿਸ ਦਿਨ ਹੋ ਸਕਦੇ ਨੇ ਤੇ ਉਹਦੇ ਬਾਰੇ ਮੌਸਮ ਵਿਭਾਗ ਦਾ ਕੀ ਅਲਰਟ ਹੈ, ਉਹ ਦੇਖ ਲੈਂਦੇ ਆ। ਬੀਤੀ ਕੱਲ 14 ਜੁਲਾਈ ਨੂੰ ਮੌਸਮ ਵਿਭਾਗ ਵੱਲੋਂ ਅਲਰਟ ਜਿਹੜੇ ਜਾਰੀ ਹੋਏ ਨੇ, ਉਹਦੇ ਮੁਤਾਬਕ ਅਗਲੇ 24 ਘੰਟੇ ਮੌਸਮ ਪੰਜਾਬ ਦਾ ਡਰਾਈ ਦੱਸਿਆ ਗਿਆ ਹੈ, ਜੋ ਕਿ ਅੱਜ 15 ਜੁਲਾਈ ਨੂੰ ਦਿਖਾਈ ਦੇ ਰਿਹਾ ਜੀ। ਸਵੇਰ ਵੇਲੇ ਤੋਂ ਹੀ ਕੜਕਵੀਂ ਧੁੱਪ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦਿਖਾਈ ਦੇ ਰਹੀ ਹੈ ਜੀ। ਬੀਤੀ ਕੱਲ ਟੈਂਪਰੇਚਰ 36 ਡਿਗਰੀ, ਲਗਭਗ 37 ਡਿਗਰੀ ਦੇ ਨੇੜੇ ਤੇੜੇ ਪਠਾਨਕੋਟ ਵਿੱਚ ਤੇ ਲਗਭਗ 37 ਡਿਗਰੀ ਦੇ ਕਰੀਬ ਹੀ ਰੋਹਤਕ ਵਿੱਚ ਦਿਖਾਈ ਦੇ ਰਹੇ ਸੀ। ਗੱਲ ਕਰ ਲਈਏ ਅਲਰਟ ਦੀ ਤਾਂ 14 ਤਰੀਕ ਲੰਘ ਚੁੱਕੀ ਹੈ ਜੀ, ਕੋਈ ਵੱਡੀ ਕਾਰਵਾਈ ਨਹੀਂ ਹੋਈ। 15 ਤਰੀਕ ਵੀ ਸੇਮ ਅੱਜ ਇਸੇ ਤਰੀਕੇ ਨਾਲ ਲੰਘਦੀ ਹੋਈ ਦਿਖਾਈ ਦੇ ਰਹੀ ਹੈ। ਪਰ 16 ਤੋਂ ਲੈ ਕੇ 18 ਤਰੀਕ ਤੱਕ ਅਗਰ ਗੱਲ ਕਰੀਏ, ਇਹ ਮੇਨ ਦਿਨ ਜਿਹੜੇ ਨੇ ਉਹ 16 ਤੋਂ ਲੈ ਕੇ 28, 18 ਤਰੀਕ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਮੇਨ ਗੱਲ ਕਰੀਏ ਤਾਂ 17 ਤਰੀਕ ਦਾ ਇੱਕ ਮੌਸਮੀ ਸਿਸਟਮ ਕਾਫੀ ਭਾਰਾ ਪੰਜਾਬ ਦੇ ਵਿੱਚ ਅਲਰਟ ਜਾਰੀ ਹੋਇਆ ਹੈ ਜੀ, ਜਿਹਦੇ ਵਿੱਚ 70 ਤੋਂ 80% ਤੱਕ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ 16 ਤਰੀਕ ਨੂੰ ਫਿਲਹਾਲ ਮੌਸਮ ਕੋਈ ਵੱਡਾ ਕਾਰਵਾਈ ਨਹੀਂ ਦਿਖਾਈ ਦੇ ਰਿਹਾ, ਪਰ ਸਵੇਰ ਵੇਲੇ ਤੋਂ 16 ਤਰੀਕ ਨੂੰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਪੂਰਬੀ ਪਾਸੇ ਤੋਂ ਪੰਜਾਬ ਵਿੱਚ ਐਂਟਰ ਕਰੇਗਾ, ਜਿਹਦੇ ਵਿੱਚ ਸ਼ੁਰੂਆਤੀ ਤੌਰ ਦੇ ਵਿੱਚ ਮੇਨਲੀ ਆਪਾਂ ਗੱਲ ਕਰ ਲਈਏ ਤਾਂ ਮਾਲਵੇ ਤੋਂ ਇਲਾਵਾ ਦੁਆਬੇ ਅਤੇ ਮਾਝੇ ਦੇ ਖੇਤਰ ਨੂੰ ਇਹ ਸਿਸਟਮ ਕਵਰ ਕਰੇਗਾ, ਜਿਸ ਦੇ ਨਾਲ ਕਿ ਸਵੇਰ ਵੇਲੇ ਤੋਂ ਹੀ ਚੰਡੀਗੜ੍ਹ ਤੋਂ ਲੈ ਕੇ ਆਪਾਂ ਨੰਗਲ ਦੀ ਜਿਹੜੀ ਬੈਲਟ ਹੈ, ਜਿਹਦੇ ਵਿੱਚ ਰੂਪਨਗਰ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਬਲਾਚੌਰ ਉੱਪਰ ਤੱਕ ਦਾ ਜਿਹੜਾ ਏਰੀਆ, ਪਠਾਨਕੋਟ ਤੱਕ ਦਾ, ਉਹਦੇ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ ਤੇ ਹੌਲੀ ਹੌਲੀ ਸਿਸਟਮ ਅੱਗੇ ਵੱਧਦਾ ਦਿਖਾਈ ਦੇ ਰਿਹਾ ਤੇ ਮੁੜ ਕੇ ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੈ ਜੀ। 17 ਤਰੀਕ ਨੂੰ ਫਿਰ ਇੱਕ ਸਿਸਟਮ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਜਿਸ ਦੇ ਨਾਲ ਭਾਰੀ ਮੀਂਹ ਦਾ ਅਲਰਟ ਪੰਜਾਬ ਦੇ ਵਿੱਚ ਜਾਰੀ ਹੋਇਆ ਹੈ ਜੀ। ਤੇ ਬਾਕੀ 18 ਤਰੀਕ ਨੂੰ ਫਿਰ ਹਲਕੀ ਫੁਲਕੀ ਦਰਮਿਆਨੀ ਮੀਂਹ ਦੇ ਚਾਂਸ ਨੇ ਸਵੇਰ ਦੇ ਪਹਿਲੇ ਵੇਲੇ ਤੋਂ ਲੈ ਕੇ ਦੁਪਹਿਰ ਤੱਕ ਦੇ। ਉਸ ਤੋਂ ਬਾਅਦ ਹੌਲੀ ਹੌਲੀ ਮੌਸਮ ਸਾਫ਼ ਹੋ ਜਾਵੇਗਾ। ਤੇ 13 ਤਰੀਕ, ਸੌਰੀ, 18 ਤਰੀਕ ਤੋਂ ਬਾਅਦ 19 ਅਤੇ 20 ਤਰੀਕ ਨੂੰ ਕੋਈ ਵੱਡੀ ਕਾਰਵਾਈ ਹੁੰਦੀ ਮੌਸਮ ਦੀ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰ ਲਈਏ ਅਲਰਟ ਦੀ ਤਾਂ ਕੋਈ ਵੱਡੇ ਅਲਰਟ ਜਿਹੜੇ ਉਹ ਜਾਰੀ ਨਹੀਂ ਹੋਏ, ਕਿਉਂਕਿ ਅਜੇ ਫਿਲਹਾਲ ਸਿਸਟਮ ਦੇ ਵਿੱਚ ਇੱਕ ਮੌਸਮੀ ਜੋ ਬਦਲਾਅ ਆਉਂਦਾ ਹੈ ਤਾਂ ਉਸ ਨੂੰ ਅਡੈਪਟ ਕਰਨ ਦੇ ਲਈ ਸਿਸਟਮ ਵੀ ਜਿਹੜਾ ਟਾਈਮ ਲੈਂਦੇ ਨੇ ਥੋੜ੍ਹਾ ਜਿਹਾ ਮੌਸਮ ਵਿਭਾਗ ਦੇ।
ਤੇ ਕੋਸ਼ਿਸ਼ ਕਰਾਂਗੇ ਅਗਰ ਦੁਪਹਿਰ ਤੱਕ ਕੋਈ ਅੱਜ ਸਿਸਟਮ ਦਾ ਅਲਰਟ ਜਾਰੀ ਹੁੰਦਾ ਹੈ ਤਾਂ ਵੀਡੀਓ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਈਏ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਤੱਕ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।